ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਇਹ ਦਿਨ ਹੈਗਾ ਗਾ ਵੀਰਵਾਰ ਦਾ। ਵੀਡੀਓ ਸ਼ੁਰੂ ਕਰਨ ਲੱਗੀ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਇਹ ਟਾਈਮ ਹੋ ਗਿਆ ਸੀਗਾ 9:30 ਦਾ ਸਵੇਰ ਦਾ। ਮੈਂ ਮਾਂਜੀ ਜਾਂਦੀ ਸੀਗੀ ਰੋਟੀ ਵਾਲੇ ਭਾਂਡੇ। ਹੁਣ ਰੋਟੀ ਵਾਲੇ ਭਾਂਡੇ ਮੈਂ ਸਵੇਰੇ ਬਾਹਰ ਹੀ ਮਾਂਜਦੀ ਹੁੰਦੀ ਹੈਗੀ, ਨਾਲ ਤਾਂ ਫਿਰ ਗਰਮ ਪਾਣੀ ਪਾਉਣਾ ਪੈਂਦਾ ਹੁਣ, ਤਾਂ ਕਰਕੇ ਫਿਰ ਵੀ ਸ਼ਾਮ ਵੀ ਸ਼ੰਕ 'ਚ ਲਿਜਾਣ ਨਾਲੋਂ ਗਰਮ ਪਾਣੀ ਉੱਥੇ ਫਿਰ ਬਾਲਟੀ 'ਚ ਲਿਜਾਣਾ ਪੈਂਦਾ ਆਪਾਂ ਨੂੰ। ਫਿਰ ਮੈਨੂੰ ਐਂ ਹੁੰਦਾ ਵੀ ਸਾਰਾ ਕੁਛ ਮੈਂ ਬਾਹਰ ਬਾਹਰ ਹੀ ਰੱਖ ਲੂੰ, ਬਸ ਬਾਹਰ ਹੀ ਮਾਂਜ ਦਿੰਦੀ ਹਾਂ ਭਾਂਡੇ। ਫਿਰ ਹਰਮਨ ਪੋਚੇ ਪੋਚੇ ਪਾਚਿਆਂ ਦਾ ਸਾਰਾ ਨਿਬੇੜ ਦਿੰਦੀ ਹੈਗੀ ਅੰਦਰੋਂ, ਤਾਂ ਕਰਕੇ ਫਿਰ ਬਸ ਮੈਂ ਬਾਹਰ ਹੀ ਮੁੜ ਕੇ ਜਾਂਦੀ ਨਹੀਂ ਹੈਗੀ ਉੱਧਰ। ਸਾਰਾ ਆਪਾਂ ਭਾਂਡੇ ਬਾਹਰ ਹੀ ਇਕੱਠੇ ਕਰ ਲੈਂਦੇ ਹੁੰਦੇ ਹਾਂ। ਲਓ ਜੀ, ਹੁਣ ਵੱਜ ਗਿਆ 1:30। ਸਵੇਰੇ ਸਾਰੇ ਕੰਮ ਧੰਦੇ ਕਰਨ ਤੋਂ ਬਾਅਦ ਕੋਈ ਕਲਿੱਪ ਨਹੀਂ ਬਣਾਈ ਹੈਗੀ, ਬਸ ਭਾਂਡੇ ਮਾਂਜਣ ਦੀ ਬਣਾਈ ਇਕੱਲੀ। ਤੇ ਉਸ ਤੋਂ ਬਾਅਦ ਨਾ ਮੈਂ ਬਸ ਦਵਾਈ ਜੀ ਲੈ ਕੇ ਪੈ ਗਈ। ਟੂਟੀ ਅੱਜ ਸਾਡੇ ਫੇਰ ਨਹੀਂ ਆਈ ਹੈਗੀ, ਪਤਾ ਨਹੀਂ ਹੁਣ ਟੂਟੀ ਨੂੰ ਕੀ ਕਰਨ ਲੱਗ ਗਏ, ਕਿਉਂ ਛੱਡਣੋਂ ਹਟ ਗਏ। ਮੈਂ ਥੋੜ੍ਹਾ ਚਿਰ ਪੈ ਜੇ ਗਈ, ਫਿਰ ਮੰਜਾ ਉਰੇ ਘੜੀਸ ਕੇ ਲਿਆਉਂਦੀ ਹਾਂ। ਨਾ ਕਿਤੇ ਧੁੱਪੇ ਬੈਠਾ ਜਾਂਦਾ, ਨਾ ਛਾਵੇਂ ਬੈਠਾ ਜਾਂਦਾ। ਜਿਵੇਂ ਕਹਿੰਦੇ ਹੁੰਦੇ ਨੇ, ਮਾੜੇ ਤੋਂ ਧੁੱਪ ਝੱਲੀ ਜਾਵੇ, ਨਾ ਛਾਂ ਝੱਲੀ ਜਾਵੇ। ਜਦੋਂ ਧੁੱਪੇ ਬਹਿ ਜਾਂਦਾ ਤਾਂ ਗਰਮੀ ਆਉਂਦੀ ਹੈ, ਛਾਵੇਂ ਬਹਿ ਠੰਡ ਲੱਗਣ ਲੱਗ ਜਾਂਦੀ ਹੈ। ਤੇ ਮੈਂ ਲੱਗਦੀ ਸੀਗੀ ਉਹਦਾ ਸੂਟ ਕੱਟਣ ਹੁਣ ਉੱਠ ਕੇ, ਇੰਨੇ ਬੁਢਲਾਡੇ ਗਏ ਹੋਏ ਸੀਗੇ, ਉਹ ਆ ਗਏ। ਫਿਰ ਇੱਧਰ ਨੂੰ ਵੀਡੀਓ ਸਾਫ਼ ਆਉਂਦੀ ਹੈਗੀ, ਇੱਧਰ ਪਤਾ ਨਹੀਂ ਕਿਉਂ ਨਹੀਂ ਸਾਫ਼ ਆਉਂਦੀ ਸਿੱਧੇ ਸਿੱਧਾ ਫੋਨ ਕਰਕੇ। ਮੈਂ ਲੱਗਦੀ ਸੀਗੀ ਉਹਦਾ ਸੂਟ ਕੱਟਣ ਹੁਣ। ਹੁਣ ਵੱਜ ਗਿਆ 1:25 ਹੋ ਗਏ। 1 ਵਜੇ ਨਾ ਮੈਂ ਸੂਟ ਕੱਟਣ ਲੱਗਦੀ ਸੀ ਆਪਦਾ। ਮੈਂ ਕਿਹਾ ਚੱਲ ਵੀ ਦੁਪਹਿਰ ਵਾਲੀ ਚਾਹ ਚੂਹ ਨੂੰ ਨਾ ਕੱਟ ਕੇ ਰੱਖ ਦੂੰਗੀ। ਮੋਟਾ ਜਿਹਾ ਸੂਟ ਪਿਆ ਸੀ ਮੇਰੇ ਕੋਲ ਇੱਕ ਘਰੇ, 2 ਸਾਲ ਹੋ ਗਏ ਸੀ ਉਹਨੂੰ ਪਏ ਨੂੰ, ਪਰ ਵੀ ਨਹੀਂ ਸਿਉਂਤਾ। ਮੈਨੂੰ ਇਹੋ ਬਾਹਲੇ ਪਏ ਨੇ, ਮੈਂ ਕਿਹਾ ਮੋਟੇ ਕਿਹੜਾ ਪਾੜਤੇ ਨੇ ਨਾ। ਤੇ ਐਤਕੀ ਮੈਂ ਕਿਹਾ ਚੱਲ ਨਾ ਕਿਸੇ ਨੂੰ ਦੇਣ ਦੇ ਲੋਟ ਆਉਂਦਾ ਹੈਗਾ, ਮੈਂ ਸਿਉਂ ਲੈਂਦੀ। ਹਰਮਨ ਕਹਿੰਦੀ ਸੋਹਣਾ ਗਾ ਰੰਗ ਮੰਮੀ, ਹਰਾ ਹਰਾ ਜਿਹਾ, ਕਹਿੰਦੀ ਸਿਉਂ ਲਾ ਤੂੰ। ਨਾਲੇ ਮੈਨੂੰ ਐ ਸੀਗਾ ਵੀ ਚੱਲ ਆਪਾਂ ਮਸ਼ੀਨ ਚਾਲੂ ਕਰਕੇ ਦੇਖ ਲਾਂਗੇ ਜਿਹੜੀ ਮੋਟਰ ਲਵਾਈ ਹੈਗੀ।
ਬਸ ਉਦੋਂ ਮੈਂ ਬਿਮਾਰ ਜਿਹੀ ਹੋ ਗਈ 2 ਦਿਨ ਵਿੱਚ ਦੀ, ਹੁਣ ਤਾਂ ਕੁਛ ਠੀਕ ਆ। ਦਵਾਈ ਕੱਲ੍ਹ ਨੂੰ ਫਿਰ ਲੈ ਕੇ ਆਉਣੀ ਆ ਦੁਬਾਰੇ, 5 ਦਿਨਾਂ ਦੀ ਦਿੱਤੀ ਸੀਗੀ। ਮੈਂ ਚੱਲ ਅੱਜ ਠੀਕ ਜੀ ਹਾਂ, ਮੈਂ ਸੂਟ ਕੱਟ ਲੈਂਦੇ, ਉੱਠਦੀ ਬਹਿੰਦੀ ਹੈ ਨਾ ਸਿਲਾਈ ਕਰ ਲੂੰਗੀ। ਐਨੇ ਮੈਨੂੰ ਟਰੈਕਟਰ ਦੀ ਆਵਾਜ਼ ਸੁਣ ਗਈ, ਬੁਢਲਾਡੇ ਗਏ ਹੋਏ ਸੀਗੇ। ਮੈਂ ਕਿਹਾ ਲੈ ਹੁਣ ਫਿਰ ਆਉਣ ਸਾਰ ਚਾਹ ਕਹਿਣਗੇ, ਮੈਂ ਚਾਹ ਧਰ ਲਈ। ਉਹ ਲੈਣ ਗਏ ਹੋਏ ਸੀਗੇ ਆਪਣਾ ਖਲ ਫੀਡ ਸਾਰਾ ਕੁਛ, ਉਹ ਬੋਰੀਆਂ ਉੱਧਰ ਸਿੱਟ ਗਏ, ਕੁਛ ਖੰਡ ਖੁੰਡ ਵਾਲੀ ਬੋਰੀ ਅੰਦਰ ਸਿੱਟ ਗਏ ਅਤੇ ਸੌਦਾ ਲਿਆਏ ਨੇ ਕੁਛ, ਹੁਣ ਉਹ ਸਾਂਭਣਾ ਪਊ। ਮੈਨੂੰ ਲੱਗਦਾ ਸੂਟ ਕੱਟੇ ਹੀ ਨਹੀਂ ਜਾਣਾ। ਹਰਮਨ ਨੇ ਮੈਗੀ ਬਣਾਈ ਸੀ, ਕਹਿੰਦੀ ਮੈਗੀ ਖਾ ਕੇ ਮੰਮੀ ਫਿਰ ਕੱਟ ਲਈ ਸੂਟ। ਬਸ ਉਹਨੇ ਹਟਾਤਾ ਉਦੋਂ ਮੈਨੂੰ, ਫਿਰ ਇੰਨੇ ਬੁਢਲਾਡਿਓਂ ਆ ਗਏ, ਫਿਰ ਉਹਨਾਂ ਨੂੰ ਟਰੈਕਟਰ ਦੀ ਆਵਾਜ਼ ਸੁਣ ਕੇ ਮੈਂ ਚਾਹ ਧਰ ਲਈ। ਮੈਂ ਚਾਹ ਦਾ ਟਾਈਮ ਹੋਇਆ ਪਿਆ, ਉਹ ਵੀ ਫਿਰ ਸੂਟ ਕੱਟਦੀ ਕੱਟਦੀ ਨੂੰ ਹਟਾਉਣਗੇ ਮੈਨੂੰ। ਅਤੇ ਹੁਣ ਬਸ ਸੌਦਾ ਪੱਤਾ ਆਇਆ ਜਿਹੜਾ ਉਹ ਸਾਂਭਣਾ ਪਊਗਾ। ਆਹ ਪਿਆ ਮੇਰਾ ਸੂਟ, ਮੇਚੇ ਵਾਲਾ ਕਮੀਜ਼ ਕੋਲੇ ਧਰ ਕੇ ਤੇ ਸੂਟ ਧਰ ਕੇ ਲੱਗਦੀ ਸੀਗੀ ਕੱਟਣ। ਆਹ ਸੀਗਾ ਹਰੀ ਹਰੀ ਜਿਹੀ ਸਲਵਾਰ ਹੈ, ਇਹ 'ਚ ਤਾਂ ਕਾਲੀ ਜਿਹੀ ਦਿੰਦੀ ਹੈਗੀ, ਬਹੁਤ ਸੋਹਣਾ ਰੰਗ ਆਉਂਦਾ ਇਹਦਾ। ਇਹ ਮੈਨੂੰ ਦਿੱਤਾ ਸੀਗਾ ਮੇਰੀ ਵੱਡੀ ਨਣਦ ਨੇ, 2 ਸਾਲ ਹੋ ਗਏ ਸੀ, ਦੀਵਾਲੀ ਦਾ ਲੈ ਕੇ ਗਏ ਸੀ ਉਹਦੇ ਕੋਲੇ। ਉਹਦੇ ਕੋਲੇ ਪਿਆ ਸੀਗਾ, ਕਹਿੰਦੀ ਚੱਲ ਕੀ ਖਾਲੀ ਮੋੜੂੰਗੀ, ਉਹ ਵੱਡੀ ਹੈਗੀ ਮੈਥੋਂ, ਕਹਿੰਦੀ ਆ ਸੂਟ ਲੈ ਜਾ ਤੂੰ ਸਿਉਂ ਲਈ। ਬਸ ਉਦੋਂ ਮੇਰੇ ਬਾਹਲੇ ਸੀਗੇ, ਘਰੇ ਹੈਗੇ ਸੀ ਮੋਟੇ, ਸਿਲਾਈ ਨਹੀਂ ਕਰਿਆ ਮੈਂ। ਮੈਂ ਕਿਹਾ ਚੱਲ ਐਤਕੀ ਕਰ ਲੂੰਗੀ, ਪਾਇਆ ਹੀ ਜਾਊਗਾ ਚੱਲ। ਇਹ ਲਿਆਏ ਸੀਗੇ ਆਪਣੇ ਸੌਦਾ ਪੱਤਾ ਸਾਰਾ, ਸਰਫ ਸਾਬਣ, ਇਹ ਸਾਂਭੂੰਗੀ ਹੁਣ ਮੈਂ। ਸਿੱਟਤੀਆਂ ਲਿਆ ਕੇ ਲੋਈਆਂ ਤੇ ਕੋਟ, ਐਂ ਹੋਇਆ ਕਰੂਗਾ ਹੈ ਨਾ ਹੁਣ ਸਰਦੀਆਂ 'ਚ ਬਸ ਕੋਟ ਕੋਟੀਆਂ ਫਿਰ ਪਹਿਲਾਂ ਪਾ ਲਿਆ ਕਰਨਗੇ, ਫਿਰ ਮੰਜਿਆਂ 'ਤੇ ਢੇਰ ਲਾ ਦਿਆ ਕਰਨਗੇ ਦੁਪਹਿਰੇ। ਮੈਂ ਤਾਂ ਥਾਂ ਥਾਂ ਹੀ ਸਾਂਭ ਦਿੰਦੀ ਹੁੰਦੀ ਹਾਂ ਵੀ ਹੈ ਨਾ, ਫਿਰ ਵੀ ਚੱਕ ਕੇ ਕਿਸੇ ਨੂੰ ਪਾਉਣਾ ਪੈ ਜਾਂਦਾ, ਸਾਰਿਆਂ ਨੂੰ ਤਾਂ ਫੜਾਇਆ ਵੀ ਨਹੀਂ ਜਾਂਦੀ ਚੀਜ਼, ਕਈ ਵਾਰ ਆਪਾਂ ਕੰਮ ਕਰਦੇ ਹੁੰਦੇ ਹਾਂ। ਹਰਮਨ ਤਾਂ ਫਿਰ ਨਹੀਂ ਪਤਾ ਕਿੱਥੇ ਥੁੰਨ ਦੇ, ਉਹ ਤਾਂ ਜਮੀ ਨਹੀਂ ਕੱਪੜਾ ਬਾਹਰ ਦਿਸਣ ਦਿੰਦੀ ਹੈਗੀ। ਮੋਟਾ ਮੋਟਾ ਵੀ ਕੀ, ਵਾਧੂ ਚੀਜ਼ ਕੋਈ ਵੀ ਅਸੀਂ ਮਗਰੋਂ ਭਾਲਦੇ ਰਹਿੰਦੇ ਹੈਗੇ ਵੀ ਕਿੱਥੇ ਧਰ ਗਈ ਹਰਮਨ ਨੇ ਧਰੀ। ਫਿਰ ਕਹਿ ਦੂਗੀ ਹਰੇਕ ਚੀਜ਼ ਮੈਨੂੰ ਕਹਿ ਦਿੰਦੇ ਹੋ ਵੀ ਧਰਦੀ ਤੂੰ ਹੀ ਹੈਗੀ, ਤੂੰ ਹੀ ਖੱਲਾਂ 'ਚ, ਮੈਂ ਕਿਹਾ ਤੂੰ ਹੀ ਸਿੱਟਦੀ ਹੈਗੀ। ਮੈਂ ਤਾਂ ਥਾਂ ਥਾਂ ਹੀ ਰੱਖਦੀ ਹੁੰਦੀ ਹਾਂ ਚੀਜ਼ ਵੀ ਜਿੱਥੋਂ ਆਪਾਂ ਚੱਕ ਸਕੀਏ। ਉਹਦੀ ਧਰੀ ਚੀਜ਼ ਤਾਂ ਪਤਾ ਨਹੀਂ ਕਿੱਧਰ ਨੂੰ ਮਾਰਦੀ ਹੈ, ਬਸ ਦਿਸੇ ਨਾ ਸਾਹਮਣੇ, ਭਾਵੇਂ ਪੇਟੀ 'ਤੇ ਰੱਖ ਕੇ ਆਉਣੀ ਪੈ ਜੇ ਉਹਨੂੰ ਪਰਦਿਆਂ ਦੇ ਉਹਲੇ, ਪਰ ਸਾਹਮਣੇ ਨਾ ਦਿਸੇ, ਪਿੱਛੇ ਸਿੱਟ ਆਉਂਦੀ ਹੈ ਕਿਰਾ। ਚਲੋ ਜੀ, ਮੈਂ ਹੁਣ ਚਾਹ ਪੀਂਦੀ ਹਾਂ। ਚਾਹ ਬਣਾਤੀ ਸੀ ਮੈਂ, ਮੈਗੀ ਜੀ ਖਾਧੀ ਹੋਈ ਸੀ, ਮੈਂ ਕਿਹਾ ਚੱਲ ਫੇਰ ਪੀਂਦੇ ਹਾਂ।
ਲਓ ਜੀ, ਟਾਈਮ ਹੋ ਗਿਆ 4:45। ਅੱਜ ਮੈਂ ਨਾ ਉਹ ਕਰਦੀ ਹਾਂ, ਘੋਟਾ ਧੋਣ ਲੱਗ ਗਈ। ਅੱਜ ਆਪਾਂ ਰਗੜਦੇ ਹਾਂ ਚਟਣੀ। ਥੋੜ੍ਹੀ ਜਿਹੀ ਗਾਜਰਾਂ ਦੀ ਸਬਜ਼ੀ ਪਈ ਹੈਗੀ, ਜੀ ਨਹੀਂ ਕਰਦਾ ਨਾ। ਗਾਜਰਾਂ ਵੀ ਧਰ ਲਈਆਂ, ਇੱਕ ਦਿਨ ਆਲੂ ਮਟਰ ਧਰ ਲਏ, ਉਬਲਵੇਂ ਆਲੂ ਵੀ ਧਰ ਲਏ। ਆਏ ਹਾਏ, ਅੱਜ ਨਾ ਆਦਾ ਧਨੀਆ ਤੇ ਗੰਢਾ, ਤਿੰਨੇ ਚੀਜ਼ਾਂ ਪਾ ਕੇ ਰਗੜਦੇ ਹਾਂ ਚਟਣੀ। ਮੈਂ ਅੱਜ ਲੇਟ ਹੀ ਹੋ ਗਈ, ਹਲੇ ਮੇਰੇ ਨਾ ਚਾਹ ਵਾਲੇ ਭਾਂਡੇ ਪਏ ਨੇ ਮਾਂਜਣ ਵਾਲੇ। ਸ਼ਾਮ ਜਿਹੇ ਨੂੰ ਟੂਟੀ ਆ ਗਈ ਸੀ ਅੱਜ 2:30 ਵਜੇ, 2:45 ਵਜੇ। ਫਿਰ ਮੱਝਾਂ ਨਵ੍ਹਾਤੀਆਂ ਮੈਂ। ਮੈਂ ਕਿਹਾ ਚੱਲ ਅੱਜ ਵੀ ਧੁੱਪ ਜਿਹੀ ਆ ਵਧੀਆ, ਤੇ ਫਰਸ਼ ਧੋਤਾ। ਆ ਫਰਸ਼ ਧੋਤੇ ਨੂੰ ਲੋਕੀਟਾਂ ਵਾਲੇ ਦਿਨ ਹੋ ਗਏ ਸੀ, ਹਰਮਨ ਪੋਚਾ ਲਾ ਆਂਦੀ ਸੀਗੀ। ਪੋਚੇ ਨਾਲ ਤਾਂ ਸਾਫ਼ ਜਿਹੀਆਂ ਹੋ ਜਾਂਦੀਆਂ ਸੀ ਇਹ। ਤੇ ਜਿਹੜੀ ਲੋਕ ਪੈਂਦਾ ਗਾ, ਆਹ ਬਿਰਲਾਂ ਹੁੰਦੀਆਂ ਨੇਗੀਆਂ, ਇਹਨਾਂ ਚੋਂ ਨਹੀਂ ਮਿੱਟੀ ਨਿਕਲਦੀ ਸੀ। ਸਮਾਂ ਉਹ ਮਿੱਟੀ ਨਿਕਲ ਕੇ ਨਾ ਇਹ ਪੋਚੇ ਨਾਲ ਸਾਰੇ ਤੇ ਲਾ ਦਿੰਦੀ ਸੀ ਹਰਮਨ, ਹੋਰ ਹੀ ਕਰਦੀ ਸੀ ਕੰਮ ਕਰਵਾ ਜਿਹਾ। ਮੈਂ ਕਿਹਾ ਚੱਲ ਅੱਜ ਟੂਟੀ ਵਾਧੂ ਚੱਲੀ ਜਾਂਦੀ ਹੈਗੀ, ਫਿਰ ਮੈਂ ਇਹ ਵੀ ਧੋਤੀਆਂ। ਹੁਣ ਸਾਨੂੰ ਠੰਡ ਲੱਗੀ ਜਾਂਦੀ ਹੈ ਸਾਰਿਆਂ ਨੂੰ, ਐਂ ਜੇ ਲੱਗੀ ਜਾਂਦਾ ਗਾ ਵੀ ਹੋ ਗਿਆ, ਠੰਡਾ ਠੰਡਾ ਜਿਹਾ ਹੋ ਗਿਆ। ਸ਼ਾਮ ਜੀ ਨੂੰ ਧੋਤਾ ਗਿਆ ਨਾ, ਹੁਣ ਧੁੱਪ ਤਾਂ ਇੱਥੇ ਸੇਕ ਜਿਹਾ ਤਾਂ ਹੈ ਹੀ ਨਹੀਂਗਾ। ਤਾਂ ਸੁੱਕ ਗਈਆਂ ਨਾਲ ਦੀ ਨਾਲ, ਸਾਰਾ ਧੋਤਾ ਇੱਧਰੋਂ। 2-3 ਦਿਨ ਕੱਟ ਜੂਗਾ ਧੋਤਾ ਹੋਇਆ। ਫਿਰ ਰਗੜਦੀ ਮੈਂ ਚਟਣੀ। ਇਹ ਧਨੀਆ ਆਪਾਂ ਘਰੋਂ ਹੀ ਤੋੜਿਆ ਗਾ, ਇਹਨੂੰ ਸਾਫ਼ ਸਫਾਈ ਕਰਦੀ ਹਾਂ ਇਹਦੀ ਹਜੇ। ਆਦਾ ਤੇ ਧਨੀਆ, ਆਹ ਗੰਢਾ, ਰਗੜਦੇ ਆ ਚਟਣੀ। ਪਾਣੀ ਪਾ ਕੇ ਲਿਆਉਣਾ ਭੁੱਲ ਗਈ ਕੌਲੇ 'ਚ। ਹੈਂ? ਆਲੂ ਹੋਣਾ ਹੀ ਨਹੀਂ ਕੋਈ ਮੈਨੂੰ ਲੱਗਦਾ। ਬਸ ਇਹ ਤਾਂ ਜਦੋਂ ਮੈਂ ਆਹ ਲੈ ਕੇ ਬਹਿ ਜਾ ਨਾ, ਵੇਖ ਕਿਵੇਂ ਕਰਦੀ ਹੈ। ਜਦੋਂ ਮੈਂ ਘਰ ਦੇ ਤੇ ਆਹ ਲੈ ਕੇ ਬਹਿ ਜਾ ਗੰਢਾ ਟੋਟਾ, ਇਹਨੂੰ ਐ ਹੋ ਜਾਂਦਾ ਵੀ ਆਲੂ ਨੇ ਇਹਦੇ ਕੋਲੇ। ਆਲੂ ਅੱਜ ਹੈ ਨਹੀਂ, ਰੌਲਾ ਪਾਉਣ ਲੱਗ ਜਾਂਦੀ ਆ ਉਹਦੀ। ਆਲੂ ਨਹੀਂ ਪੁੱਤ, ਗੰਢਾ ਮੇਰੇ ਕੋਲ ਤਾਂ। ਲੈਣੇ ਸੀ ਭੋਲਾ, ਲੰਘ ਗਿਆ ਆਲੂ ਇੱਕ ਅੱਧਾ ਇਹਨੂੰ। ਲਓ ਜੀ, ਹੁਣ ਮੈਂ ਚਟਨੀ ਤੜਕਦੀ ਆਂਗੀ, ਤੜਕਾ ਲਾਉਂਦੀ ਚਟਨੀ ਨੂੰ। ਮੈਂ ਅੱਜ ਬਣਾਈ ਹੈ ਚਟਨੀ, ਸਾਡੇ ਤਾਂ ਬਹੁਤ ਖੁਸ਼ ਹੋ ਕੇ ਖਾਂਦੇ ਨੇ ਆਦੇ ਤੇ ਧਨੀਏ ਦੀ ਚਟਨੀ। ਵਿੱਚ ਥੋੜ੍ਹਾ ਜਿਹਾ ਗੰਢਾ ਪਾ ਲੈਂਦੀ ਹੁੰਦੀ ਹਾਂ ਮੈਂ। ਕਈ ਦਿਨ ਹੋ ਗਏ ਰਗੜੀ ਨਹੀਂ ਹੈਗੀ। ਬਾਹਲੇ ਤਾਂ ਹੁਣ ਭੈਣ ਭਾਈ ਦੇਖ ਕੇ ਕਹਿਣਗੇ ਵੀ ਸ਼ਾਮ ਨੂੰ ਚਟਨੀ। ਤੁਸੀਂ ਬਣਾ ਕੇ ਦੇਖਿਓ ਜਿਹਨੇ ਨਹੀਂ ਬਣਾਈ ਕਦੇ।
ਬਹੁਤ ਰੋਟੀ ਸਵਾਦ ਲੱਗਦੀ ਅੱਜ ਸਾਡੇ ਨਾ ਸਾਰੇ ਹੀ ਅਸੀਂ, ਜਿਹਨੇ ਤਿੰਨ ਰੋਟੀਆਂ ਖਾਣੀਆਂ ਉਹ ਪੰਜ ਖਾਊਗਾ। ਬਾਹਲੀ ਸਵਾਦ ਲੱਗਦੀ ਹੈਗੀ ਚਟਨੀ ਤਾਂ, ਜਿਵੇਂ ਗਰਮ ਗਰਮ ਰੋਟੀ ਨਾਲ ਦੀ ਨਾਲ ਫੜੀ ਜਾਓ, ਉੱਤੇ ਘਿਓ ਰੱਖ ਕੇ, ਤੇ ਅਸੀਂ ਤਾਂ ਹੀ ਖਾ ਲੈਂਦੇ ਹੁੰਦੇ ਹਾਂ, ਤੇ ਜਵਾਕ ਚੱਲ ਕੌਲੀ 'ਚ ਪਾ ਕੇ ਖਾ ਲੈਂਦੇ ਨੇ। ਬਾਹਲੀ ਸਵਾਦ ਲੱਗਦੀ ਹੈ। ਨਾਲ ਪਾ ਲੈਣਗੇ ਦਹੀਂ ਥੋੜ੍ਹੀ ਥੋੜ੍ਹੀ। ਦਹੀਂ ਜ਼ਿਆਦਾ ਵੀ ਹੁਣ ਸਰਦੀ ਸ਼ਾਮ ਨੂੰ ਮਾੜੀ ਹੈਗੀ, ਪਰ ਜੋਤ ਤਾਂ ਫੇਰ ਵੀ ਨਹੀਂ ਹਟਦਾ, ਖਾਂਦਾ ਹੈਗਾ। ਘਿਓ ਪਾ ਕੇ ਤੜਕਾ ਲਾ ਲਿਆ ਆਪਾਂ, ਬਸ ਇਹ ਘਿਓ ਪੂਰਾ ਪੂਰਾ ਜਿਹਾ ਪਾ ਲਿਆ। ਬਾਕੀ ਫਿਰ ਜਦੋਂ ਰੋਟੀ ਖਾਵਾਂਗੇ ਨਾ, ਉਦੋਂ ਨਾਲ ਦੀ ਨਾਲ ਘਿਓ ਰੱਖ ਰੱਖ ਕੇ ਖਾਣਗੇ। ਵੱਧ ਰੋਟੀ ਖਾਧੀ ਜਾਂਦੀ ਹੈ ਸਬਜ਼ੀ ਨਾਲੋਂ ਵੀ, ਸਬਜ਼ੀ ਤੋਂ ਵੀ ਰੋਜ਼ ਜੀ ਉਤਰ ਜਾਂਦਾ ਹੈਗਾ। ਜੋਤ ਨੇ ਤਾਂ ਰਾਤ ਵੀ ਗਾਜਰਾਂ ਦੀਆਂ ਵੀ ਸਮਾਰ ਕੇ ਖਾਧੀ ਨਹੀਂ ਹੈਗੀ ਖੁਸ਼ ਹੋ ਕੇ, ਤੇ ਸਵੇਰੇ ਵੀ ਥੋੜ੍ਹੀ ਖਾਧੀ। ਸਵੇਰੇ ਫਿਰ ਪਰੌਂਠੇ ਖਾਂਦਾ ਜੋਤ ਤਾਂ, ਸਕੂਲ ਲੈ ਕੇ ਜਾਂਦਾ, ਫਿਰ ਰੀਸ ਨਾਲ ਬਸ ਅੱਜ ਹਰਮਨ ਨੇ ਵੀ ਦੋ ਪਰੌਂਠੇ ਹੀ ਲਹਾ ਲਏ। ਬਸ ਦੋਨਾਂ ਜਣਿਆਂ ਨੇ ਥੋੜ੍ਹੀ ਥੋੜ੍ਹੀ ਸਬਜ਼ੀ ਖਾਧੀ, ਬਾਕੀ ਸਬਜ਼ੀ ਵੀ ਆਪਣੇ ਕੋਲ ਪਈ ਆ ਬਚੀ ਮਾੜੀ ਮੋਟੀ, ਜਿਹਨੇ ਖਾਣੀ ਹੋ। ਵੈਸੇ ਸਾਡੇ ਨਾ ਭਾਵੇਂ ਸਬਜ਼ੀ ਕਾਸੇ ਦੀ ਪਈ ਹੋਵੇ, ਚਟਨੀ ਆਪਦੇ ਧਨੀਏ ਦੀ ਚਟਨੀ ਛੱਡ ਕੇ ਸਬਜ਼ੀ ਨਹੀਂ ਖਾਂਦੇ ਹੈਗੇ। ਚਲੋ ਜੀ, ਹੁਣ ਮੈਂ ਲੱਗਦੀ ਹਾਂ ਰੋਟੀ ਚੁੱਲ੍ਹੇ ਤੇ ਬਾਹਰ। ਹੁਣ ਅੱਗ ਬੁਝ ਗਈ, ਮੈਂ ਪਾਉਣੀ ਆ।
ਲੈ ਪੰਖੇ ਤੇ
ਆਹ ਮੈਂ ਅਮਰੂਦ ਦੀ ਕੁੜੀ ਨਾਲ।
ਕਿੱਥੋਂ ਲਾਈਆਂ ਅਮਰੂਦ?
ਰੋਣੇ ਨੂੰ।
ਕਿੰਨਾ ਸੋਹਣਾ। ਉਹਦੇ ਸਾਰੇ ਕਾਣੇ ਸੀ, ਸੁੰਡ ਹੁੰਦਾ ਇਹਨਾਂ ਦੇ ਅਮਰੂਦਾਂ 'ਚ।
ਇਹ ਉਹ ਪਕਾ ਵਾਲੇ ਲੈਂਦੇ ਆ ਮੈਨੂੰ ਲੱਗਦਾ।
ਉਹਦੇ ਇੱਕ ਦਿਨ ਸਾਰੇ ਕਰੇ ਬਾਹਲੇ ਕਿਰੇ ਫੜਾਤੇ ਇਹਨਾਂ ਨੇ, ਸਾਰੇ 'ਚ ਸੁੰਡ ਸੀ। ਦੇਖੀ ਹਰਮਨ, ਉਹ ਹੈਗਾ ਥੋੜੇ ਜਿਹਾ ਪਹਿਲਾਂ ਭੁੰਨਿਆ ਮੈਂ। ਆਹਾ ਬਾਜਰਾ ਇੱਥੇ ਧਰ ਦੇ, ਖੜ ਜਾ।
ਤੈਨੂੰ ਨਹੀਂ ਲੱਗ
ਮੈਂ ਸਕੂਲ ਗਈ ਬੰਨ ਕੇ ਆਈ। ਬਾਜਰੇ ਦੀਆਂ ਖਿੱਲਾਂ ਬਣਾ ਕੇ ਦੇਖਦੀ ਆ। ਬਾਜਰਾ ਸੀਗਾ ਥੋੜਾ ਜਿਹਾ, ਟਰਾਲੀ ਚੋਂ ਇਕੱਠਾ ਕਰ ਲਿਆ ਜੋਤ ਨੇ, ਟਰਾਲੀ 'ਚ ਖਿੰਡਿਆ ਪਿਆ ਸੀ। ਬੁਢਲਾਡੇ ਲੈ ਕੇ ਜੀ ਟਰਾਲੀ। ਉਹ ਸਲਾਬਾ, ਖਿੱਲਾਂ ਬਣਦੀਆਂ ਨਹੀਂ ਹੈਗੀਆਂ। ਇਹ ਕਹਿੰਦੇ ਖਿੱਲਾਂ ਬਣਾਈ ਬਾਜਰੇ ਦੀਆਂ।
ਦਾਲ
ਉਹ ਹੈਗਾ ਅਰੇ ਸਲਾਬਾ, ਕਿਸੇ ਕਿਸੇ ਦੀ ਤਾਂ ਖਿੱਲ ਬਣ ਗਈ।
ਨਹੀਂ, ਤੁਸੀਂ ਨੇ ਵੀ ਨਹੀਂ ਕਰੀ ਦਾਲ।
ਮੱਚ ਗਿਆ ਤਵਾ ਵਾਲਾ ਤਕੜਾ, ਨਾਲ ਚਿਪ ਗਿਆ। ਨਹੀਂ ਹਰਮਨ, ਕਿਸੇ ਕਿਸੇ ਦੀ ਖਿੱਲ ਬਣੀ ਆ। ਹਰਮਨ ਨਹੀਂ, ਹਰਮਨ ਚੱਕ ਆਪਦਾ ਬਾਜਰਾ, ਸਵਾਦ ਵਾਲਾ ਖਾਣ ਚ।
ਦਹੀਂ ਚੱਕ ਲਿਆ ਰੋਟੀ।
ਪਹਿਲਾਂ ਮੈਂ ਥੋੜਾ ਜਿਹਾ ਪਹਿਲਾਂ ਭੁੰਨਿਆਗਾ। ਖਿੱਲਾਂ ਤਾਂ ਕਿਸੇ ਕਿਸੇ ਦੀਆਂ ਬਣੀਆਂ, ਮੁਰਮਰੇ ਜਿਹੇ ਬਣ ਗਏ, ਬੜੇ ਵਧੀਆ। ਖਾ ਕੇ ਦੇਖ।
ਵਿੱਚ ਗੁੜ ਪਾ ਲੈ।
ਗੁੜ ਪਾ ਲੈਣਾ ਚ।
ਉਹ ਤਾਂ ਨਹੀਂ ਵਿੱਚ?
ਨਾ, ਆਪਾਂ ਕਰ ਲਿਆ। ਹੁਣ ਮੈਂ ਲਾਉਣੀ ਆ ਮਲਾਈ ਦੁੱਧ ਤੋਂ ਤੇ ਦੁੱਧ ਗਰਮ ਕਰਦੇ ਆ। ਅਸੀਂ ਉਹ ਬਾਜਰਾ ਜਿਹਾ ਹੀ ਖਾਈ ਜਾਂਦੇ ਜਿਹੜਾ ਭੁੰਨਿਆ ਸੀਗਾ, ਬੜਾ ਸਵਾਦ ਹੈ ਬਣਿਆਗਾ, ਮੁਰਮਰੇ ਜਿਹੇ ਬਣ ਗਏ। ਕਰਦੇ ਆ ਉਹੀ ਰੋਜ਼ ਵਾਲਾ ਕੰਮ, ਦਹੀਂ ਜਮਾਉਂਦੇ ਆ, ਨਾਲੇ ਪੀਣ ਵਾਲਾ ਦੁੱਧ ਗਰਮ ਕਰਦੇ ਆ। ਇਹ ਅੱਜ ਥੋੜਾ ਜਿਹਾ ਕੱਚਾ ਦੁੱਧ ਪਿਆ ਮੇਰੇ ਕੋਲ, ਇਹਨੂੰ ਉਬਾਲੀ ਦਵਾ ਕੇ ਦਹੀਂ ਜਮਾਵਾਂਗੇ। ਬਾਕੀ ਆਪਣੇ ਕੋਲ ਉਬਾਲੀ ਵਾਲਾ ਹੀ ਹੁੰਦਾ ਗਾ। ਤੇ ਇੰਨੇ ਮੈਂ ਚੱਕ ਲੈਂਦੀ ਹਾਂ ਭਾਂਡੇ। ਫਿਰ ਇੱਥੇ ਇਹਨਾਂ ਅਲਮਾਰੀ ਜਿਹੀ 'ਚ ਮੈਂ ਹੋਰ ਭਾਂਡੇ ਮਾਂਜ ਕੇ ਰੱਖ ਦਿੰਦੀ ਹੁੰਦੀ ਹਾਂ, ਸਵੇਰ ਨੂੰ ਪਾਣੀ ਮੁੱਚਰ ਜਾਂਦਾ ਉਹਨਾਂ ਦਾ। ਚਲੋ ਜੀ, ਵੀਡੀਓ ਦਾ ਐਂਡ ਵੀ ਆਪਾਂ ਇੱਥੇ ਹੀ ਕਰਦੇ ਹਾਂ। ਫਿਰ ਰੋਜ਼ ਰੋਜ਼ ਉਹੀ ਕੰਮਾਂ ਦੀ ਵੀਡੀਓ ਬਣ ਜਾਂਦੀ ਹੈਗੀ। ਇਸ ਤੋਂ ਹੁਣ ਭਾਂਡੇ ਮਾਂਜੂਗੀ। ਤੇ ਅੱਜ ਆਪਣੀ ਸੈਲਫ ਸਾਫ਼ ਕਰਨ ਵਾਲੀ ਹੈ ਨਹੀਂ ਗੀ, ਬਾਹਰ ਰੋਟੀ ਬਣਾਈ ਆਪਾਂ ਚੁੱਲ੍ਹੇ ਤੇ, ਵਧੀਆ ਪਿਆ ਸਾਰਾ ਕੁਛ। ਭਾਂਡੇ ਨੇ ਬਸ ਥੋੜ੍ਹੇ ਜਿਹੇ, ਜਿਹਦੇ ਚਟਨੀ ਰਗੜਦੇ ਆ ਤੇ ਭਾਂਡੇ ਵੀ ਥੋੜ੍ਹੇ ਹੁੰਦੇ ਨੇ। ਸਾਰਿਆਂ ਨੇ ਚਟਨੀ ਲਈ ਰੋਟੀ ਖਾਧੀ ਹੈਗੀ, ਕਿਸੇ ਨੇ ਸਬਜ਼ੀ ਨਹੀਂ ਖਾਧੀ। ਹਰਮਨ ਨੇ ਤਾਂ ਬਾਅਦ 'ਚ ਚਟਨੀ ਵਾਲਾ ਪਰੌਂਠਾ ਬਣਾ ਲਿਆ ਉਹਦਾ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇੱਕ ਆਪਾਂ ਨੂੰ ਭੈਣ ਦਾ ਕਮੈਂਟ ਆਉਂਦਾ ਹੁੰਦਾ ਗਾ ਯੂਕੇ ਤੋਂ, ਸੁਖਜੀਤ ਕੰਡੋਲਾ, ਕੰਡੋਲਾ ਹੀ ਹੈ ਸ਼ਾਇਦ ਪਿੱਛੇ, ਸੁਖਜੀਤ ਕੰਡੋਲਾ ਦੀ ਆਈਡੀ ਤੋਂ ਕਮੈਂਟ ਆਉਂਦਾ ਹੁੰਦਾ ਹੈਗਾ ਤੇ ਬਹੁਤ ਖੁਸ਼ੀ ਹੋਈ ਮੈਨੂੰ। ਤੇ ਜੀ ਭੈਣ ਵੀ ਜੇ ਮੇਰੀ ਵੀਡੀਓ ਦੇਖਦੀ ਹੈਗੀ ਤੇ ਆਪਾਂ ਨੂੰ ਐ ਨਹੀਂ ਪਤਾ ਹੈਗਾ ਵੀ ਭੈਣ ਆ ਜਾਂ ਕਿੰਨੀ ਕੁ ਉਮਰ ਦੇ ਨੇਗੇ ਉਹ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਹਨਾ ਆਪਾਂ ਕਿਹੜਾ ਤੁਹਾਨੂੰ ਦੇਖਿਆ ਹੈਗਾ। ਤੇ ਖੁਸ਼ੀ ਬਹੁਤ ਹੋਈ ਵੀ ਯੂਕੇ ਤੋਂ ਵੀ ਆਪਾਂ ਨੂੰ ਦੇਖਦੇ ਨੇਗੇ। ਖੁਸ਼ੀ ਹੁੰਦੀ ਹੈ ਜਦੋਂ ਕੋਈ ਬਾਹਰਲੀ ਕੰਟਰੀ ਤੋਂ ਕੋਈ ਆਪਣਾ ਬਲੌਗ ਦੇਖਦਾ ਹੈਗਾ। ਦੋ ਕਮੈਂਟ ਆ ਗਏ ਮੈਨੂੰ ਦੋ ਵੀਡੀਓ ਤੇ ਉਹ ਭੈਣ ਦੇ। Thank you ਭੈਣੇ ਤੇਰਾ, ਤੂੰ ਮੇਰਾ ਬਲੌਗ ਦੇਖਦੀ ਹੈ। ਇੱਦਾਂ ਹੀ ਪਿਆਰ ਦਿੰਦੇ ਰਹੋ ਜੀ। ਜਦੋਂ ਕੋਈ ਐ ਹਨਾ ਵੀਡੀਓ ਨੂੰ ਪਿਆਰ ਦਿੰਦਾ, ਫਿਰ ਤਾਂ ਬਹੁਤ ਵਧੀਆ ਲੱਗਦਾ ਗਾ। ਵੀਡੀਓ ਹੋਰ ਬਣਾਉਣ ਦਾ ਵੀ ਹੌਸਲਾ ਪੈ ਜਾਂਦਾ ਗਾ ਵੀ ਆਪਾਂ ਬਲੌਗ ਪਾਈਏ ਤੇ ਆਪਾਂ ਨੂੰ ਦੇਖਦੇ ਆ ਭੈਣ ਭਰਾ, ਖੁਸ਼ੀ ਮਿਲਦੀ ਹੈਗੀ। ਤੇ ਚਲੋ ਜੀ, ਵੀਡੀਓ ਦਾ ਕਰਦੇ ਆਪਾਂ ਐਂਡ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਧੰਨਵਾਦ ਜੀ।